16 ਦੇ ਟਾਇਰਾਂ 'ਚ ਉੱਚਾ ਕਰਤਾ ਬਹੁਤ। 4x4 ਕਰਕੇ ਤਾਂ ਹੋਣਾ ਹੀ ਉੱਚਾ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ, ਤੇ ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਅੱਜ ਪਹੁੰਚੇ ਹੋਏ ਬਾਈ ਸਰਹੰਦ ਤੇ ਟਰੈਕਟਰ ਦਾ ਸਮਾਨ ਲੈ ਕੇ ਜਾਣਾ, ਲਾਈਟਾਂ ਤੇ ਹੋਰ ਸਮਾਨ ਮਾੜਾ ਮੋਟਾ। ਤੇ ਸਰਹੰਦ ਪਹੁੰਚੇ ਮੈਂ ਤੇ ਡੈਡੀ। ਮਿਲੋ ਜੀ ਡੈਡੀ ਨੂੰ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਕਈ ਦਿਨ ਦੇ ਦਿਖਾਉਂਦੇ ਆ ਵੀ ਅੱਜ ਜਾਂਦੇ, ਕੱਲ੍ਹ ਨੂੰ ਜਾਂਦੇ, ਅੱਜ ਟਾਈਮ ਲੱਗਿਆ। ਲਾਈਟਾਂ ਲੂਟਾਂ ਬਿਨਾਂ ਫਿਰ ਔਖਾ, ਹੋਰ ਸਮਾਨ ਵੀ ਜਿਹੜਾ ਨਾਲੇ ਚੱਲਦੇ ਆ। ਉਰੇ ਸਸਤਾ, ਨਾਲੇ ਮਾਰਕੀਟ ਵਧੀਆ।
ਬਹੁਤ ਫਰਕ ਆ ਉਰੇ।
ਬਹੁਤ ਫਰਕ ਆ। ਮਾਰਕੀਟ ਇਹੀ ਕੰਮ ਦੀ ਹੈ।
ਲਾਈਟਾਂ ਦੀ ਉਹ।
ਲਾਈਟਾਂ ਦੀ ਉਹ। ਟਰੱਕਾਂ ਟੁੱਕਾਂ ਵਾਲੇ ਸਭ ਗੱਡੀਆਂ ਵਾਲੇ ਉਰੀ ਲਿਆ ਕੇ ਲਿਆਂਦੇ।
ਆਪਣੇ ਜਿਹੜੇ ਦੁਕਾਨਾਂ ਤੇ ਹੋਰ ਲੈ ਕੇ ਜਾਂਦੇ, ਉਹ ਵੀ ਉਰੀ ਤੇ ਲੈ ਉਰੇ ਤੇ ਜਾਂ ਲੁਧਿਆਣੇ ਤੇ, ਹਨਾ?
ਉਰੀ ਤੇ ਲਿਆਂਦੇ ਆ। ਹਾਂ, ਲੁਧਿਆਣੇ ਤੇ।
ਲੁਧਿਆਣਾ ਦੂਰ ਪੈਣਾ, ਉਰੇ ਸਰਹੰਦ ਭਾਈ ਸਾਨੂੰ ਨੇੜੇ ਆ। ਤੇ ਅੱਗੇ ਵੀ ਲੈ ਕੇ ਗਏ ਉਰੇ ਤੇ।
ਅੱਗੇ ਵੀ ਪਹਿਲਾਂ ਲਾਈਆਂ ਦੀਆਂ।
ਹਾਂ ਜੀ, ਹਾਂ।
ਡੈਕ ਵੀ ਲੈ ਗਏ ਤੇ।
ਇੱਕ ਵਾਰੀ ਡੈਕ ਲੈ ਗਿਆ ਡੈਡੀ ਵੀ ਜੜਿਆ ਜੜਾਇਆ, ਹਨਾ?
ਹਾਂ, ਜੜਿਆ ਵਿੱਚੇ ਉਹਦੇ ਸਪੀਕਰ ਦਾ ਵਿੱਚੇ ਡੈਕ ਦਾ।
ਪਹਿਲੇ 60 ਦੇ ਲਾਇਆ ਤਾ, ਜਿਹੜਾ ਪਹਿਲਾਂ ਹੀ ਪਹਿਲਾਂ ਤਾਂ ਮੈਨੂੰ ਲੱਗਦਾ ਉਹ ਤਾਂ।
ਹਾਂ, ਫਿਰ ਨਾਲੇ ਲੈ ਗਏ ਉਹ।
ਉਹਦੇ ਪਰ ਨਹੀਂ, ਉਹਦੇ ਪਰ ਨਹੀਂ ਤੇ ਲੈ ਕੇ ਗਏ। ਉਹ ਜੇ ਆਨੰਦਪੁਰ ਕਲਾਉਡ ਦੇ ਲੈ ਕੇ ਗਏ ਤੇ ਇੱਕ, ਉਹ ਲੈ ਕੇ ਗਏ।
ਉਹ ਲੈ ਗਏ ਤੇ।
ਉਹ ਆਪਾਂ ਨੇ ਤਾਰ ਲਿਆ ਤਾਂ ਦੂਏ 60 ਪੇ, ਫਿਰ ਦੂਏ ਪਰ ਲਾਤਾ ਤਾਂ ਫਿਰ ਉਹ ਨਾਲ ਲੈ ਗਏ ਤੇ, ਹਨਾ ਜੀ?
ਤੇ ਉਰੇ ਵਾਲੇ?
ਨਹੀਂ, ਨਹੀਂ, ਜਿਹੜੇ ਆਨੰਦਪੁਰ ਕਲਾਉਡ ਦੇ ਤੇ।
ਅੱਛਾ, ਉਹ ਲੈ ਗਏ।
ਹਾਂ, ਜਿਹੜਾ ਇੱਕ ਆਪਾਂ ਨੇ ਉਹ ਵੇਚਿਆ ਤਾਂ।
ਹਾਂ, ਉਹ ਕਹਿੰਦੇ ਵੀ ਅਸੀਂ ਨਾਲੇ ਲਿਜਾਣਾ।
ਵੀ ਨਾਲੇ ਲੈ ਕੇ ਜਾਣਾ।
ਵੀ ਤਾਰੇ ਉਹਨਾਂ ਕਹਿੰਦੇ।
ਹਾਂਜੀ, ਹਾਂ।
ਮੈਂ ਕਿਹਾ ਚੱਲ ਠੀਕ ਆ।
ਬਾਕੀ ਜਦ 5-6 ਹਜ਼ਾਰ ਦਾ ਆਇਆ ਤਾਂ ਨਾ ਸੈੱਟ ਹੀ, ਹੁਣ ਤਾਂ ਬਹੁਤ ਮਹਿੰਗਾ ਹੋ ਗਿਆ।
6,000 ਦਾ।
ਕਈ ਸਾਲ ਹੋ ਗਏ।
ਹਾਂ।
ਹੋ ਗਏ ਹੋਣੇ 5-7 ਸਾਲ ਆ ਨਾ ਜੀ?
ਹੋ ਗਏ, ਹੋ ਗਏ।
ਆਰਾਮ ਨਾਲ। ਬਾਕੀ ਫੋਰਮੈਨ ਤਾਂ ਜਦ ਹੈਗਾ ਤਾਂ।
ਹਾਂ, ਫੋਰਮੈਨ।
ਗੁਰਪ੍ਰੀਤ ਦਾ ਭਾਈ ਜਦ, ਉਹਨੇ ਫਿੱਟ ਕਰਿਆ ਤਾ ਜਦ। ਹਾਂ। ਤੇ ਚੱਲਦੇ ਆਂ, ਬਾਕੀ ਦੇਖਦੇ ਆਂ ਜੀ ਲਾਈਟਾਂ ਲੂਟਾਂ ਤੇ ਦਿਖਾਉਣੇ ਕਿਹੜੀਆਂ ਲਾਉਂਦੇ ਆ। ਹੌਰਨ ਲੈਣਾ ਇੱਕ, ਟਰੈਕਟਰ ਦਾ ਹੌਰਨ ਨਹੀਂ ਹੈਗਾ, ਘੱਟ ਵੱਜਦਾ, ਹੌਰਨ ਵੀ ਲੈ ਲੈਣਾ।
ਹਾਂ, ਹੌਰਨ ਤਾਂ ਬਥੇਰਾ।
ਨਹੀਂ, ਨਹੀਂ, ਲੈਣਾ ਹੀ ਜ਼ਰੂਰੀ ਆ ਉਹ ਵੀ। ਤੇ ਬਾਕੀ ਬੈਕ ਵੀ, ਪਿੱਛੇ ਵੀ ਲਾਉਣੀਆਂ ਲਾਈਟਾਂ ਤੇ ਮੂਹਰੇ ਵੀ।
ਹਾਂ, ਪਿੱਛੇ ਉੱਪਰ ਛਤਰੀ ਪਰ।
ਪਿੱਛੇ ਲਾ ਲੈਣੀ ਹੈ। ਚਾਨਣਾ ਘੱਟ ਹੁੰਦਾ, ਬਾਕੀ ਸੀਜ਼ਨ ਦਾ ਸਟਾਰਟ ਆ, ਸਰਵਿਸ ਕਰਾਉਣੀ ਤੇ ਇੱਕ ਡੈਡੀ ਕਹਿੰਦਾ, ਮੈਂ ਚੱਲ ਪਹਿਲਾਂ ਲਾਈਟਾਂ ਲੈ ਆ ਵੀ ਨਾਲੇ ਫਿਟਿੰਗ ਹੋ ਜੂਗੀ।
ਉਹ ਫਿਰ ਐ ਨਾ, ਸ਼ਹਿਰ ਵਿੱਚ ਤਾਂ ਜਾਣਾ ਹੀ ਹੈ।
ਹਾਂਜੀ, ਹਾਂ।
ਨਾਲੇ ਇਲੈਕਟ੍ਰੀਸ਼ੀਅਨ ਕੋਲ ਕੰਮ ਹੋ ਜਾਊਗਾ, ਨਾਲੇ ਸਰਵਿਸ ਹੋ ਜੂਗੀ।
ਨਾਲੇ ਸਰਵਿਸ ਹੋ ਜੂਗੀ।
ਫੇਰ ਭੱਜਿਆ ਫਿਰੀ ਜਦੋਂ ਉਹਦਾ।
ਤੇ ਬਾਕੀ ਕੱਲ੍ਹ ਕੁੱਲ੍ਹ ਨੂੰ ਦੇਖਦੇ ਆਂ, ਜਿੱਦਾਂ ਟਾਈਮ ਲੱਗਿਆ ਸਰਵਿਸ ਕਰਾ ਦੇਣੀ, ਨਾਲੇ ਲਾਈਟਾਂ ਫਿੱਟ ਕਰਾ ਦੇਣੀ।
ਹਾਂ, ਨਾਲੇ ਲਾਈਟਾਂ ਲਾਊਟ ਕਰਾ ਦੇਣੀ।
ਹਨਾ ਜੀ।
ਮੂਹਰਲੀਆਂ ਵੀ ਘੱਟ ਬਲਦੀਆਂ।
ਉਹ ਵੀ ਲੈਣੀਆਂ ਜੀ।
ਸੀਸੇ, ਮਤਲਬ ਕਿ ਸੀਸੇ ਲੈ ਲੈਣੇ ਉਹਦੇ।
ਸੀਸੇ ਵੀ, ਲਾਈਟਾਂ ਵੀ, ਬੱਲਬ ਵੀ ਆ।
ਹਾਂ, ਉਹ ਵਿੱਚ ਹੋਲਡਰ ਦੂਏ।
ਹਾਂ, ਬੱਲਬ।
ਹਾਂ, ਬੱਲਬ।
ਉਹ ਵੀ ਲੈ ਲੈਣੇ।
ਹਾਂ।
ਚਲੋ ਚੱਲਦੇ ਆਂ ਤੇ ਦਿਖਾਉਣੇ ਆ। ਮੈਂ ਡੈਡੀ ਉਹ ਆਏ ਹੋਏ ਆ ਬਾਈ, ਤੇ ਲੰਨੇ ਤੇ ਦਿਖਾਉਣੇ ਤੁਹਾਨੂੰ ਕਿਆ ਕਿਆ ਸਮਾਨ ਖਰੀਦਦੇ ਭਾਈ ਅੱਜ। ਚਲੋ ਜੀ।
ਲੋ ਬਾਈ, ਪਹੁੰਚ ਗਏ ਜੀ ਤੇ ਦੇਖਦੇ ਕਿਹੜੀ ਦੁਕਾਨ ਤੇ ਲੈਂਦੇ ਆ। ਬਾਕੀ ਆ ਦਿੱਲੀ ਵਾਲਾ ਹਾਈਵੇ ਬਾਈ ਉੱਪਰ ਤੇ ਇਹਦੇ ਹੇਠਾਂ ਏ ਦੁਕਾਨਾਂ ਹੀ ਦੁਕਾਨਾਂ, ਇੱਧਰ ਵੀ ਤੇ ਉਹ ਆਪੋਜ਼ਿਟ ਵੀ ਇੱਧਰ ਵੀ। ਲੋ ਜੀ ਬਾਈ,
32 ਆ ਬ੍ਰਾਂਡ ਪੜ੍ਹ ਲੈ।
ਆ ਕੱਢੀ ਬਾਈ ਬਾਹਰ।
3200 ਦੀ ਕੋਈ ਲਾ ਦੇਵੇ, ਫ੍ਰੀ ਦੇ ਦੂੰਗਾ। ਹਾਂ, ਹੋਰ ਦੱਸ।
ਆਹ ਲਾਈਟ ਲਈ ਆ ਤੇ ਆਹ ਹਾਰਨ।
ਇਹ ਕਰੇਟਾ ਵਾਲੇ ਨੇ ਜੀ, ਪੰਪਾਂ ਵਾਲੇ ਹਾਰਨ ਬਹੁਤ ਵਧੀਆ।
ਦੂਜੀ ਆਪਣੀ ਛੋਟੀ ਲਾਈਟ ਦੀ ਇੱਕ ਆ ਬੈਕ ਤੇ ਲਾਉਣੇ, ਕੱਢ ਕੇ ਦਿਖਾਈਂ ਬਾਈ।
ਆ ਜਿਹੜੇ ਹਾਰਨ ਨੇ ਨਾ ਜੀ, ਇਹ ਕਰੇਟਾ ਨੂੰ ਆਉਂਦੇ ਨੇ ਅੱਜ ਕੱਲ੍ਹ। ਇਹਨਾਂ ਦੀ 6 ਮਹੀਨੇ ਦੀ ਗਾਰੰਟੀ ਆ, ਪਾਣੀ 'ਚ ਭਿਓ ਭਿਓ ਚਲਾਇਓ।
ਅੱਛਾ।
ਖਰਾਬ ਹੋ ਗਏ, ਆਪਣੀ ਦੁਕਾਨ GT road Sirhind, Sethi trading company ਜੀ।
ਠੀਕ ਹੈ।
ਨਵੇਂ ਬੱਸ ਅੱਡੇ ਦੇ ਕੋਲ ਹੈ ਜੀ। 7018180021 ਆਪਣਾ ਨੰਬਰ ਹੈ ਜੀ।
ਠੀਕ ਹੈ।
ਚਾਹੇ ਉਹ ਕੋਰੀਅਰ, ਅਸੀਂ ਆਲ ਓਵਰ ਇੰਡੀਆ 'ਚ ਕੋਰੀਅਰ ਬਾਹਰ ਵੀ ਭੇਜਦੇ ਹਾਂ। ਤੇ ਇੱਕ ਵਾਰ ਆ ਕੇ ਸਿਰਫ ਰੇਟ ਟਰਾਈ ਕਰ ਲਓ। ਸਮਾਨ ਜਿੱਥੋਂ ਮਰਜ਼ੀ ਲੈ ਲਓ, ਕੋਈ ਹਲਕੀ ਚੀਜ਼ ਨਹੀਂ ਦਵਾਂਗੇ। ਆਹ 3 ਇਨ 1 ਲਾਈਟ ਆ, ਤੁਸੀਂ ਜ਼ਿਆਦਾਤਰ ਲੋਕਾਂ
ਚਲਾ ਕੇ ਦਿਖਾਇਓ ਮਾੜੀ ਜੀ, ਚੈੱਕ ਕਰਕੇ।
ਤੁਸੀਂ ਵੈਸੇ ਇਹ ਲਾਈਟ ਬਹੁਤ ਬੰਦਿਆਂ ਨੇ ਲਾਈ ਹੋਣੀ ਹੈ।
ਹਾਂਜੀ।
ਇਹ 900, 1000 ਤੋਂ ਘੱਟ ਨਹੀਂ ਲਾਈ ਹੋਣੀ। ਅਸੀਂ 750 ਰੁਪਏ ਦਾ ਜੋੜਾ ਦਿੰਨੇ ਆ। ਧੁੰਦ 'ਚ ਪੀਲੀ, ਮੀਂਹ 'ਚ ਨੀਲੀ, ਊਂ ਚਿੱਟੀ, ਪੀਲੀ ਵੀ ਚੱਲੂ, ਚਿੱਟੀ ਵੀ, ਬਲਿੰਕਰ ਵੀ ਨਾਲ ਹੈ ਜੀ। ਸੇਠੀ ਟ੍ਰੇਡਿੰਗ ਕੰਪਨੀ, GT road Sirhind, ਨਵੇਂ ਬੱਸ ਅੱਡੇ ਦੇ ਕੋਲ ਜੀ।
ਹਾਂਜੀ, ਬਾਕੀ ਚੈੱਕ
ਸਾਡੇ ਕੋਲ ਹਰ ਟਰੈਕਟਰ ਦਾ ਸਾਰਾ ਲੇਟੈਸਟ ਸਮਾਨ ਹੈ ਜੀ। ਹਰ ਕੋਈ ਸਟੀਅਰਿੰਗ ਲੈਣਾ ਹੋਵੇ, ਚੈਨ ਵਾਲਾ, ਸਪਿਨਰ ਵਾਲਾ, ਅੱਗੇ ਆਪਣੇ ਡਿਸਪਲੇ ਬੋਰਡ ਚੱਲਦੇ ਨੇ ਜੀ।
ਦੇਖੋ ਜੀ।
ਆਹ ਦੇਖੋ ਜੀ, ਬਹੁਤ ਵਧੀਆ ਲਾਈਟ ਹੈ, ਖਰਾਬ ਹੀ ਨਹੀਂ ਹੋਣੀ ਜੀ। ਪਾਰਕਿੰਗ ਵੀ ਹੈ ਯਾਰ, ਰੈੱਡ ਪਾਰਕਿੰਗ।
Red parking.
ਹਾਂਜੀ ਬਾਈ।
ਬਾਕੀ ਹੋ ਗਿਆ ਸਮਾਨ ਬਾਈ ਆਪਣਾ।
ਹਾਂਜੀ ਹਾਂ, ਬਾਕੀ ਉਹ ਜਿਹੜੇ
ਇੱਕ ਵਾਰ ਕਾਰਡ ਵੀ ਪਾ ਦਿਓ ਜੀ, ਬਾਅਦ ਚ ਜਾਏ ਬਣਾ।
ਲੋ ਬਾਈ, ਜੇ ਕਿਸੇ ਲਾਈਟਾਂ ਲੂਟਾਂ ਚੋਂ ਕੋਈ ਪੁੱਛਣਾ ਵੀ ਆ ਬਾਈ ਨੂੰ। ਤੇ ਉਹ ਰਹਿ ਗਏ ਆਪਣੇ ਕੋਲ ਸ਼ੀਸ਼ੇ।
ਤੇ ਉਹ ਕਹਿੰਦੇ ਦੁਕਾਨ ਆ ਉਧਰ।
ਉਹ ਤੁਹਾਨੂੰ, ਹਾਂਜੀ, ਉਹ ਸਪੇਅਰ ਪਾਰਟ ਆ ਜਿਹੜੇ ਰੱਖਦੇ ਨੇ ਜੀ, ਉਹਨਾਂ ਤੋਂ ਮਿਲਣਗੇ ਜੀ।
ਅੱਛਾ ਜੀ।
ਅਸੀਂ ਆਹ ਦੇਖੋ ਜੀ, ਇੱਕ LED board tractor ਲਈ ਨਾ ਕਿਤੇ ਨਹੀਂ ਆਲੇ ਦੁਆਲੇ ਮਿਲਦਾ। ਉਹ ਜਿਹੜਾ ਯੈਲੋ ਚੱਲ ਰਿਹਾ ਜੀ।
ਮੁੱਛਾਂ ਵਾਲਾ ਜੀ?
ਨਹੀਂ ਨਹੀਂ, ਜਿਹੜਾ ਉਹ ਯੈਲੋ ਬੋਰਡ ਚੱਲਦਾ ਜੀ।
ਅੱਛਾ, ਬੋਰਡ ਉਹ ਸਾਹਮਣੇ।
ਫਾਈਬਰ ਦੀ ਛਤਰੀ ਹੈ ਜੀ, ਉਹਦੇ ਥੱਲੇ ਲੱਗਦਾ ਜੀ ਬੋਰਡ।
LED ਇਹ ਕਿੰਨੇ ਦੀ ਹੈ ਜੀ?
ਇਹ ਅਸੀਂ ਦਿੰਨੇ ਆ ਜੀ 3000 ਰੁਪਏ ਦੇ ਵਿੱਚ ਜੀ, ਸਿੰਗਲ ਕਲਰ। ਜਿਹੜਾ ਐਪ ਹੁੰਦੀ ਹੈ ਜੀ, ਜੋ ਨਾਮ ਭਰਨਾ ਤੁਸੀਂ ਭਰ ਲਓ, ਹਿੰਦੀ, ਪੰਜਾਬੀ, ਇੰਗਲਿਸ਼, ਉਰਦੂ ਸਭ ਕੁਝ ਚੱਲੂਗਾ। ਇਹ ਐਪ ਦੇ ਥਰੂ ਹੁੰਦਾ ਜੀ।
ਅੱਛਾ ਜੀ।
ਹਾਂ, ਇਹ ਬਹੁਤ ਵਧੀਆ, ਖਰਾਬ ਵੀ ਨਹੀਂ ਹੁੰਦਾ। ਹੋਰ ਜੀ ਮੈਂ ਸਟੀਅਰਿੰਗ ਹੋਵੇ, ਇੱਧਰ ਮਰਾ ਦਿਓ ਜੀ।
A to Z ਸਮਾਨ ਆ ਬਾਈ ਕੋਲ, ਹਨਾ ਜੀ? ਬਾਕੀ ਹੋਰ ਦੇਖ ਲਓ ਕੋਈ।
ਬਸ ਹੋਰ ਤਾਂ ਕੋਈ ਨਹੀਂ, ਬਸ ਸ਼ੀਸ਼ੇ ਰਹਿ ਗਏ। ਸ਼ੀਸ਼ੇ ਉੱਧਰ ਤੇ ਕਿਸਾਨ ਵਾਲਿਆਂ ਦੀ ਦੁਕਾਨ ਆ, ਕਹਿੰਦਾ ਉੱਥੇ ਤੇ ਮਿਲਣੇ ਆ। ਬਾਕੀ ਉਹਨਾਂ ਦੇ ਬੱਲਬ ਵੀ ਉਹਨਾਂ ਦੇ ਬੱਲੇ ਆ।
ਜਿਹੜਾ ਓਰੀਜਨਲ ਹੈ ਜੀ TVS ਦਾ 1500 ਰੁਪਏ ਦਾ ਜੀ, 1 ਸਾਲ ਦੀ। ਆਓ ਜੀ ਬਾਈ ਜੀ, ਪ੍ਰੈਸ਼ਰ ਹਾਰਨਾਂ ਦੀਆਂ ਆਪਣੇ ਕੋਲ ਏਜੰਸੀਆਂ ਨੇ ਜੀ।
ਅੱਛਾ।
ਟਰੈਕਟਰ ਤੇ ਵੀ ਲੱਗਦੇ ਨੇ, ਟੈਂਕੀ ਲਾ ਕੇ ਲਾਉਂਦੇ ਆ ਜੀ।
ਹਾਂਜੀ।
ਤਿੰਨ ਪੀਪਣੀ ਵਾਲਾ, ਛੇ ਪੀਪਣੀ ਵਾਲਾ ਜੀ।
ਠੀਕ ਹੈ।
ਆਹ ਦੇਖੋ, ਛਤਰੀ ਵਾਲਾ ਪੱਖਾ ਜੀ, ਫਾਈਬਰ ਦੀ ਛਤਰੀ ਤੇ ਲੱਗਦਾ ਜੀ ਇਹ ਪੱਖਾ।
ਹਾਂ ਜੀ, ਆਓ ਜੀ ਬਾਈ ਜੀ, ਆ ਜਾਓ।
ਕੋਈ ਨਾ, ਕੋਈ ਨਾ, ਕਰ ਲਓ।
ਹੋ ਗਈ ਜੀ।
ਆਹ ਆਪਣੇ ਇੰਡੀਕੇਟਰ ਕਿੰਨੇ ਦੇ?
ਇਹ HID light ਲੱਗਦੀ ਹੈ ਜੀ ਮੂਹਰੇ।
ਠੀਕ ਹੈ।
ਕਿੰਨੀ ਵਾਟ ਹੈ ਜੀ?
ਇਹ ਆਪਣਾ ਨਾ ਜੀ ਉਹ ਹੈ, ਇਹ 'ਚ ਦੋ ਹੁੰਦੇ ਨੇ, ਇਹਦੇ ਅੰਦਰ ਡੱਬੀ ਵੀ ਹੁੰਦੀ ਹੈ ਜੀ। ਇਹ HID ਹੈ ਜੀ, ਇਹਦੀ ਬਹੁਤ ਲਾਈਟ ਹੈ ਜੀ, 3-4 ਕਿੱਲਿਆਂ 'ਚ ਇਹਨੂੰ ਪਤਾ ਲੱਗਦਾ ਜੀ।
ਅੱਛਾ ਜੀ।
ਇਹਦੇ ਅੰਦਰ ਚਿੱਟਾ ਸ਼ੀਸ਼ਾ ਹੁੰਦਾ, ਉੱਪਰ ਆਹ ਕਵਰ ਚੜਿਆ ਹੁੰਦਾ ਜੀ।
ਇਹ ਕਿੰਨੇ ਦੀ ਹੈ ਜੀ?
ਇਹ ਹੈਗਾ ਜੀ, ਸਮਝ ਲਓ 2250 ਰੁਪਏ ਦਾ ਸੈੱਟ ਜੀ।
ਅੱਛਾ।
ਠੀਕ ਹੈ।
2600 ਤੋਂ ਘੱਟ ਨਹੀਂ ਕਿਤੇ ਟਰਾਈ, ਤੁਸੀਂ ਟਰਾਈ ਮਾਰ ਲਿਓ ਸਾਡੇ ਕੋਲ ਇੱਕ ਵਾਰ, ਜਿੱਥੋਂ ਮਰਜ਼ੀ ਲੈ ਲਿਓ।
ਆਹ
ਠੀਕ ਹੈ।
ਰੀਜਨਲ ਕੀ
ਇੰਡੀਕੇਟਰ ਦੱਸੋ ਭਾਈ।
ਇਹ ਵਾਲਾ ਹੈਗੇ, ਇਹ ਹੈਗੀ 350 ਦਾ। ਹਾਂਜੀ ਵੀਰ ਜੀ।
LED ਆ?
ਹਾਂਜੀ, LED ਹੈ ਜੀ।
ਉਹ
ਲਓ ਜੀ ਬਾਈ, ਸਰਹੰਦ ਖੜੇ ਮੰਡੀ 'ਚ ਤੇ ਉਰੇ ਆਏ ਤੇ ਫਾਰਮ ਟਰੈਕ ਵਾਲਿਆਂ ਦੇ ਆ, ਦੁਕਾਨਾਂ ਵਾਲਿਆਂ ਦੇ ਬਾਈ ਉੱਥੇ ਸ਼ੀਸ਼ੇ ਕਿਸੇ ਦੇ ਨਹੀਂ ਮਿਲੇ। ਸ਼ੀਸ਼ੇ ਆਉਂਦੇ ਹੀ ਨਹੀਂ, ਕਹਿੰਦੇ ਵੀ ਪੂਰਾ ਸੈੱਟ ਹੀ ਮਿਲੂਗਾ।
ਇਹਨੇ ਸ਼ੋਅ ਕਿੱਥੇ ਤੇ ਖੋਲ੍ਹਦੀ?
ਹੈ ਜੀ?
ਸ਼ੋਅ।
ਸ਼ੋਅ ਪਿੱਛੇ ਤੇ ਕਰਤੀ ਮੈਨੂੰ ਲੱਗਦਾ, ਪਿੱਛੇ ਨੂੰ।
ਅੱਛਾ।
ਹਾਂ।
ਇਹ ਦੂਏ ਵਾਂਗੂ, ਮਹਿੰਦਰੇ ਵਾਂਗੂ ਹੀ ਕਰਤੀ, ਮਹਿੰਦਰੇ ਦੀ ਮੂਹਰੇ ਖੋਲ੍ਹਦੇ।
60 ਦਾ ਹੁਣ ਆਉਣੇ ਤੇ ਬੰਦ ਹੋ ਗਿਆ।
ਹਾਂ?
60 ਬੰਦ ਕਰਤਾ ਇਹਨਾਂ ਨੇ।
60 ਬੰਦ ਕਰਤਾ?
ਹੂੰ।
ਅੱਛਾ, 45 ਹੋ।
45 ਜਾਂ 50 ਆਊਗਾ। ਉਹ ਹੁਣ ਉਹ ਕੱਢਤੇ ਨੇ CRD tractor.
ਅੱਛਾ।
ਹੂੰ, ਕੁਬੋਟਾ ਨਾਲ ਟਾਈ ਅਪ ਹੋ ਗਿਆ ਇਹਨਾਂ ਦਾ, ਕੁਬੋਟਾ ਕੰਪਨੀ ਨਾਲ।
ਆ ਕੇ ਰਾਤ ਗੇਅਰ ਦਾ ਵੀ।
ਹੂੰ ਹੂੰ।
ਗੇਅਰ ਦਾ।
ਸਾਈਡ ਵਾਲੇ ਗੇਅਰ ਦਾ ਆ ਗਏ।
ਹੂੰ।
ਉਦਣ ਅਸੀਂ ਲੁਧਿਆਣੇ ਦੇਖਿਆ ਯੂਨੀਵਰਸਿਟੀ, ਉੱਥੇ ਯੂਨੀਵਰਸਿਟੀ 'ਚ ਮੇਲੇ 'ਚ।
ਅੱਛਾ।
60 ਆਉਣੇ ਤੇ ਬੰਦੇ ਹੋ ਗਿਆ ਕਹਿੰਦੇ।
ਅੱਛਾ।
ਹੂੰ। ਬਾਕੀ ਆ ਕਲਰ ਦਾ ਹੋਊਗਾ ਚੇਂਜ ਹਨਾ?
ਹੈਂ?
ਆਪਣੇ ਨਾਲ ਫਿੱਕਾ ਹੋ ਗਿਆ, ਇਹ ਗੂੜ੍ਹੇ ਆ ਥੋੜੇ ਜਿਹੇ।
ਹਾਂ, ਗੂੜੇ।
ਬਾਕੀ ਕਰਦੇ ਆ ਸ਼ੀਸ਼ੇ ਜੇ ਮਿਲ ਜਾਵੇ ਕੱਲੇ।
ਇਸੇ ਮਰੰਡੇ ਮਿਲ ਜਾਣੇ।
ਹੈ ਜੀ?
ਮਰੰਡੇ ਸਿੰਗਲੇ ਦੇ।
ਹੂੰ, ਚਲੋ ਕਰਦੇ ਪਤਾ ਜਾਂਦੇ ਹੋਏ।
ਹਾਂ।
ਬਾਕੀ ਤਾਂ ਆਪਾਂ ਨੇ ਲੈ ਲਈਆਂ ਲਾਈਟਾਂ ਲੂਟਾਂ। ਆ ਪੁਰਾਣਾ ਖੜਾ ਹੈ ਜੀ।
ਜੇ ਨਾ ਆਵੇ ਤੇ ਸਾਫ਼ ਹੋ ਜੂਗਾ ਫਿਰ ਤਾਂ। ਜੇ ਨਾ ਮਿਲੇ ਇਹ ਸਾਫ਼ ਹੋ ਜਾਣੀ ਉਹ।
ਹੂੰ। ਬਾਕੀ ਤਾਂ ਇਹ ਬੱਲਬ ਕਹਿੰਦੇ ਬੜੇ ਵੀ ਨਹੀਂ ਪਾ ਸਕਦੇ ਆਪਾਂ ਜੇ ਟਿਊਬ ਬੜੀ ਪਾਉਣੀ ਹੈ।
ਹਾਂ ਹਾਂ। ਉਹ ਨਹੀਂ ਪਾ ਸਕਦੇ ਕਹਿੰਦੇ। ਇਹ ਸੜ ਜਾਂਦੇ ਕਹਿੰਦੇ।
ਹੂੰ। ਸੜ ਜਾਂਦੀ ਜਦੇ।
ਹੂੰ, ਪਲਾਸਟਿਕ ਆ ਕਹਿੰਦੇ ਵਿੱਚ।
ਪਲਾਸਟਿਕ ਆ, ਸਾਰੀ ਪਲਾਸਟਿਕ ਆ।
ਹਾਂ, ਤਾਂ ਕਰਕੇ ਸੜਦੇ ਆ।
ਉਹ ਖੜਾ, ਉਹ ਦੇਖ, ਹੁਣ ਇਹਨਾਂ ਨੇ ਉਹ ਚੀਜ਼ ਕੱਢਤੀ। ਉਹ ਦੇਖ ਖੜਾ ਟਰੈਕਟਰ
ਅੱਛਾ।
4x4 ਚ, ਉਹੀ ਆ ਨਾ ਜੀ?
ਉਹੀ ਹੋਣਾ 4x ਤਾਂ ਉਹ ਖੜਾ।
ਆਹ 4x4 ਚ ਆਇਆ, ਦਿਖਾਵਾਂ।
ਉਹ ਕਿਹੜਾ? ਉਹ ਕਿੱਥੇ ਗਿਆ?
ਇਹਨਾਂ ਫਾਰਮ ਟਰੈਕ ਵਾਲਿਆਂ ਨੇ। ਆ ਬੇਲਰ ਖੜਾ ਬਾਈ ਜੀ। ਮੰਡੀ 'ਚ ਪਹੁੰਚੇ ਹੋਏ ਆ, ਮੰਡੀ 'ਚ, ਦਾਣਾ ਮੰਡੀ ਸਰਹੰਦ ਦੀ।
ਇਹਦਾ ਦੋ ਹੋਰ ਦੇ ਦੇ ਗੁੱਲੀਆਂ ਢਿੱਲੀਆਂ ਰੋਟਾਵੇਟਰ।
ਆਈ। ਹਾਂ, ਉਹ ਚਾਹੀਦੀ।
ਉਹ ਬੜਾ ਵੱਡੇ ਵਿਕਾਸ ਨਹੀਂ ਹੁੰਦੇ।
ਸਹੀ ਗੱਲ ਹੈ। ਆ ਆ ਗਿਆ ਨਵਾਂ ਜਾਨਵਰ, ਆ ਕੱਢਤੇ ਇਹਨਾਂ ਨੇ। ਆ ਦੇ ਕਿਹੋ ਜਿਹਾ ਬਣਾਤਾ, ਆ ਦੇ 60 ਕਿਹੋ ਜਿਹਾ ਬਣਾਤਾ। ਪਹਿਲਾਂ ਵਾਲੀ ਸ਼ੋਅ 'ਚ ਬੰਦ ਹੋ ਗਿਆ, ਹੁਣ ਆਹ ਨਵੇਂ 'ਚ ਕੱਢਤੇ।
ਅੱਛਾ।
ਦੇਖ ਤਾਂ ਉਹੀ 60 ਆ ਇਹ।
ਇਹ ਤਾਂ ਬੇਪਛਾਣੇ ਕਰਤਾ। ਉਹ ਤਾਂ ਬੇਪਛਾਣੇ ਕਰਤਾ।
ਪਹਿਲਾਂ ਵਾਲੀ ਸ਼ੋਅ 'ਚ ਬੰਦ ਹੋ ਗਿਆ 60।
ਰੰਗ ਰੁੰਗ ਵੀ ਸਭ ਕੁਝ ਬਦਲਦਾ।
ਸਾਰਾ ਕੁਝ, ਸਾਰਾ ਕੁਝ ਬਦਲਤਾ।
ਆਹ 60 ਰੱਖਿਆ ਹੀ ਨਹੀਂ। ਆਪ ਹੀ ਦੇਖ ਲੈ ਬ੍ਰੇਕਾਂ ਬਰੂਕਾਂ।
ਦੂਏ ਵਾਂਗ ਕਰਤੀਆਂ, ਅਰਜਨ ਵਾਂਗ।
ਅਰਜਨ ਵਾਂਗੂ।
ਅਰਜਨ ਵਾਂਗ ਆ ਰੇਸ ਕਿੰਨੀ ਲੰਬੀ ਕਰਤੀ। 4x4 ਚ। ਬਾਕੀ ਇਹ ਮੈਨੂੰ ਲੱਗਦਾ ਡੈਮੋ ਖਾਤਰ ਖੜਾਇਆ ਹੋਣਾ ਇਹਨਾਂ ਨੇ।
ਮੈਂ ਕਹਿੰਦਾ ਕਿਸੇ ਨੇ
ਚੱਲਿਆ ਹੋਇਆ, ਲੈ ਗਿਆ ਕੋਈ। ਹਾਂ, ਚੱਲਿਆ ਹੋਇਆ ਜੀ।
ਉਹ ਮੋੜ ਗਿਆ।
ਹੈ?
ਮੋੜਿਆ।
ਜਾਂ ਡੈਮੋ ਖਾਤਰ ਨਾ ਹੋਵੇ।
ਹਾਂ, ਜਾਂ
ਬਾਕੀ ਬਾਈ ਟਰਾਲੀ ਚੱਲਿਆ ਹੋਇਆ ਪਰ ਬਾਈ।
ਚੱਲਿਆ ਵਾ।
ਜਾਂ ਸਰਵਿਸ ਵਾਸਤੇ ਨਾ ਆਇਆ ਹੋਵੇ, ਕੁਝ ਵੀ ਹੋ ਸਕਦਾ।
ਨਹੀਂ।
ਹੈ ਜੀ?
ਸਰਵਿਸ
ਟਾਇਰ ਵੀ ਚੱਲੇ ਪਏ ਆ ਨਾ।
ਟਾਇਰ ਵੀ ਚੱਲੇ ਹੋਏ ਆ।
ਉਹ ਬਦਲ ਕੇ ਲੈ ਗਿਆ।
ਆ ਦੇ ਆ ਲਾਈਟ ਗੱਡੀ ਲਾਈ ਆਪਾਂ ਨੇ, ਉੱਥੇ ਲਾਉਣੀਆਂ ਏ ਉੱਪਰ।
ਹਾਂ।
ਉਹਦੇ ਲੱਗੀ ਹੋਈ।
ਹਾਂ।
ਜਿਹੜੇ ਦੂਈਆਂ ਲਾਈਆਂ ਆਪਾਂ ਨੇ।
ਬਸ ਉਹੀ ਉੱਥੇ ਹੀ।
ਉਹਦਾ ਚਾਨਣਾ ਬਹੁਤ ਆ ਜੀ।
ਠੀਕ ਹੈ। ਉੱਥੇ ਹੀ ਉੱਥੇ ਹੀ ਲਾਉਣੀ ਆ।
ਉੱਥੇ ਹੀ ਲਾਉਂਗੇ। ਆ ਪੁਰਾਣਾ ਖੜਾ 60।
ਹਾਂ।
ਦੇਖ ਲਿਓ ਭਾਈ, ਕਿਸੇ ਨੇ ਲੈਣਾ ਹੋਇਆ, ਸਰਹੰਦ ਖੜਾ ਏ ਏਜੰਸੀ 'ਚ।
ਇਹਦਾ 8-9 ਮਾਡਲ ਹੋਣਾ।
ਆਈ ਹਾਂ, ਡਾਊਨ ਮਾਡਲ ਆ। ਚੈਨੀ ਮਸ਼ੀਨ ਆ ਗਈ, ਚੈਨੀ। ਚੈਨੀ ਮਸ਼ੀਨ ਜਿਹੜੀ ਪੰਤ ਨੇ ਚਲਾਈ ਆਈ ਸੀ। ਆ ਵੀ ਡੈਡੀ ਚੜੂ ਉੱਪਰ। ਦੇਖ ਬੈਠ ਕੇ ਕਿਆ ਕਹਿੰਦਾ।
ਟੈਂਕੀ ਦੇਖ ਲੈ।
ਢੱਕਣ ਕਿੱਧਰ ਨੂੰ ਲਾਇਆ? ਸ਼ੋਏ ਇਹਨਾਂ ਨੇ ਗੋਲ ਕਰਤੀ ਉੱਪਰ ਦੇ।
ਉਹ ਜਮਾਂ ਹੀ ਕਰਤੀ।
ਗੋਲੇ।
ਇਹ ਕਿਸੇ ਨੇ ਮੋੜਿਆ ਵਾ, ਚੱਲਿਆ ਪਤਾ।
ਗੋਲੇ ਕਰਤਾ ਉੱਪਰ ਤਾਂ ਦੇਖੋ ਬਾਈ, ਉੱਪਰ ਤੇ ਦੇਖੋ ਗੋਲੇ।
ਗੋਲੇ ਕਰਤਾ। ਲਗਟਾ ਲੁਗਟਾ ਵੀ ਬਦਲਤੀ।
ਸਭ ਕੁਝ ਬਦਲਤਾ। ਆ ਗੇਅਰ ਦੇਖ ਕਿੱਥੇ ਲਾਤਾ।
ਗੇਅਰ ਦੇਖ ਕਿੱਥੇ ਲਾਤਾ।
ਉਹਦੇ ਕਿੱਥੇ ਅੱਗੇ ਕਿੰਨਾ, ਆ ਵੀ ਕਿੰਨਾ ਅੱਗੇ ਚਲੇ ਗਿਆ। ਦੇਖਦੇ ਟਰੈਕਟਰ ਆਉਂਦਾ ਜ਼ਿਮੀਂਦਾਰਾਂ ਨੂੰ ਪਸੰਦ ਕਿ ਨਹੀਂ, ਲੱਗ ਜੂ ਪਤਾ ਸਾਲ 6 ਮਹੀਨੇ ਚ ਵੀ ਲੋਕ ਪਹਿਲਾਂ ਨਾਲੋਂ ਤੇ ਖਰੀਦਦੇ ਕਿ ਨਹੀਂ।
ਨਹੀਂ, ਤਾਂ ਹੀ ਮੋੜ ਗਏ ਜੀ।
ਬਾਕੀ ਪੁਰਾਣੇ ਦੀ ਥੁੱਕ ਤੀ।
ਪੁਰਾਣੇ ਦੀ ਤਾਂ ਟੌਰ ਬਹੁਤ ਹੈ।
ਟੌਰ ਆ ਉਹ ਪਰ ਆ ਜਿਹੜਾ ਸ਼ੋਅ 'ਚ ਖੜਾ ਬਈ।
ਪੁਰਾਣਾ ਖੜਾ ਉਹ 45। ਉਹ ਜੱਚਦੇ ਆ ਉਹ।
ਉਹ ਜੱਚਦੇ ਆ।
CRD ਵੀ ਕੱਢਤੇ ਇਹ। ਵਰਲਡ ਮਿਕਸ 16 ਦੇ ਟਾਇਰਾਂ 'ਚ ਉੱਚਾ ਕਰਤਾ ਬਹੁਤ। 4x4 ਕਰਕੇ ਤਾਂ ਹੋਣਾ ਹੀ ਉੱਚਾ। ਪਾਵਰ ਵਧਾਤੀ ਹੋਣੀ ਜੀ ਹੋਰ।
ਸਭ ਕੁਝ ਹੀ ਬਦਲਤਾ ਜੀ।
ਸਭ ਕੁਝ ਹੈ। ਇਹ ਤਾਂ ਕਹਿ ਨਹੀਂ ਸਕਦਾ ਵੀ ਫਾਰਮ ਟਰੈਕ ਹੋਵੇ।
ਫਾਰਮ ਟਰੈਕਟਰ ਤਾਂ ਹੀ ਹੋਣਾ। ਉਹ ਡੀਲੈਕਸ ਵਾਲੇ ਮਗਰਾੜ ਪਾਤੇ, ਅੱਗੇ ਡੀਲੈਕਸ ਨੂੰ ਆਉਂਦੇ।
ਹੈ ਜੀ?
ਡੀਲੈਕਸ ਨੂੰ ਮਗਰਾੜ ਆਉਂਦੇ ਤੇ ਅੱਗੇ 60 ਨੂੰ। ਉਹ ਕਰਤੇ ਪਾਸ।
ਵਜ੍ਹਾ ਪਤਾ ਨਹੀਂ ਕਿਆ ਮੁੜਨ ਦੀ।
ਹਾਂ?
ਮੁੜਨੇ ਦੀ ਵਜ੍ਹਾ ਕੀ ਹੈ?
ਨਹੀਂ, ਹੁਣ ਕਿਸੇ ਦੇ ਪਸੰਦ ਨਹੀਂ ਆਇਆ, ਉਹਨੂੰ ਚਲਾਈ ਨਹੀਂ।
ਕਿਆ ਪਤਾ ਹੁਣ।
ਚਲਾ ਤਾਂ ਲਿਆ, ਚਲਾਇਆ ਪਤਾ ਹੈਗਾ।
ਫਿਰ ਬਦਲ ਕੇ ਕੋਈ ਲੈ ਗਿਆ ਉਹ।
ਹੋ ਸਕਦਾ ਪਹਿਲਾ ਮਾਡਲ ਹੀ ਲੈ ਗਿਆ।
ਹਾਂ, ਪਹਿਲਾਂ ਜ਼ਿਆਦਾ ਚੱਲਦਾ।
ਉਹ ਜ਼ਿਆਦਾ।
ਪਹਿਲੇ ਚ ਬੰਦ ਹੋ ਗਏ ਜੀ 60।
ਹੋ ਗਿਆ। ਹੁਣ ਸਾਡੇ ਕੋਲ ਤਾਂ ਇੱਕ ਆ, ਇੱਕ ਤਾਂ ਜਿਹੜਾ ਦੂਆ ਥੋੜਾ ਦਰਮਿਆਨਾ ਜਿਹਾ।
ਅੱਛਾ ਜੀ।
ਇਹ ਬੜਾ ਹੈ ਸੱਠੇ ਉਹ।
ਉਹ ਵੀ ਵਿਕਾਊ ਆਇਆ ਹੈ?
ਹੈਂ?
ਉਹ ਵੀ ਵੇਚਣੇ ਖਾਤਰ ਆਇਆ?
ਨਹੀਂ, ਨਹੀਂ, ਉਹ ਤਾਂ ਰਿਪੇਅਰ ਨੂੰ ਆਇਆ।
ਅੱਛਾ, ਰਿਪੇਅਰ ਨੂੰ ਆਇਆ। ਚਲ ਚੱਲੀਏ ਜੀ ਫਿਰ।
ਹਾਂ। ਉਹ ਲੈ ਲਈਏ ਗੁੱਡੀਆਂ ਜੀ।
ਲੈ ਲਓ ਲੈਣੀ। ਉਹ ਤਾਂ ਸਪੇਅਰ ਪਾਰਟ ਤੇ ਹੀ ਮਿਲ ਹਾਂ।
ਮੋਰਿੰਡੇ ਦੀ ਲੈ ਲੈਣੀ।
ਦੇਖੋ ਬਾਈ, ਸੰਦ ਖੜੇ ਆ, ਸੁਪਰ ਸੀਡਰ ਖੜੇ ਆ, ਲਫਾਫੇ ਬਸ ਵਿਕ ਜਾਣੇ ਇਹ। ਕਣਕਾਂ ਨੂੰ ਇਹੀ ਚੱਲਣੇ ਆ।
ਉਹ ਸੁਪਰ ਸੀਡਰ ਖੜਾ।
ਬਹੁਤ।
ਹੈਂ? ਅੱਗੇ ਪਏ ਆ ਬਹੁਤ।
ਹੁਣ ਤਾਂ ਰੇ ਉਹਨੇ ਕੱਢਤਾ ਕੰਪਨੀ ਨੇ।
ਹਾਂ।
ਹੁਣ ਕਾਮਯਾਬ ਹੋ ਗਿਆ, ਸਬਸਿਡੀ ਮਿਲਣ ਲੱਗ ਗਈ ਸਾਰਾ ਕੁਝ। ਆ ਸਬਸਿਡੀ ਲਿਖ ਕੇ ਆਇਆ ਹੋਇਆ।
ਦੇਖਿਆ?
ਮੈਕਸੀਕੋ ਦਾ ਹੈ। ਚਲੋ ਆ ਜਾਓ ਜੀ, ਚੱਲਦੇ ਆ ਬਾਈ।
ਮੋਰਿੰਡੇ ਪਰ।